ਰੱਖੜੀ ਦੇ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਘਰ ਦੇ ਵਿੱਚ ਪਏ ਵੈਣ। ਪੰਜ ਭੈਣਾਂ ਦੇ ਇਕਲੌਤੇ ਭਰਾ ਦੀ ਸੜਕ ਹਾਦਸੇ 'ਚ ਹੋਈ ਮੌਤ। ਜਿੱਥੇ ਹੀ ਪੂਰੇ ਦੇਸ਼ ਭਰ ਦੇ ਵਿੱਚ ਰੱਖੜੀ ਦੇ ਤਿਉਹਾਰ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਤਾਂ ਉੱਥੇ ਹੀ ਇੱਕ ਘਰ ਦੇ ਵਿੱਚ ਰੱਖੜੀ ਦੇ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਵੈਣ ਪੈ ਜਾਂਦੇ ਨੇ। ਦੱਸ ਦਈਏ ਕਿ ਅ, ਰੱਖੜੀ ਦੇ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਪੰਜ ਭੈਣਾਂ ਦੇ ਇਕਲੌਤੇ ਭਰਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਇਹ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਾਪਿਆਂ ਦੇ ਅ, ਪੁੱਤ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਵਿੱਚ ਅ, ਰੱਖਿਆ ਗਿਆ ਹੈ ਅਤੇ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਅ, ਪੀੜਤ ਪਰਿਵਾਰ ਦੇ ਵੱਲੋਂ ਵੀ ਇਨਸਾਫ ਲਈ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਸੰਬੰਧੀ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨਾਨਕ ਸਿੰਘ ਮਜ਼ਦੂਰੀ ਦਾ ਕੰਮ ਕਰਦਾ ਸੀ ਅਤੇ ਆਪਣੀ ਭੈਣਾਂ ਦੇ ਨਾਲ ਦਿਹਾੜੀ ਲਗਾਉਂਦਾ ਸੀ। ਉਹਨਾਂ ਦੱਸਿਆ ਕਿ ਰੋਜ਼ ਦੀ ਤਰ੍ਹਾਂ ਦਿਹਾੜੀ ਲਗਾ ਕੇ ਜਦੋਂ ਮ੍ਰਿਤਕ ਨਾਨਕ ਸਿੰਘ ਗੱਗੋ ਮਹਾਲ ਬਾਜ਼ਾਰ ਵਿਖੇ ਸਮਾਨ ਅ, ਲੈਣ ਦੇ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਨਿਕਲਿਆ, ਉਸ ਤੋਂ ਬਾਅਦ ਉਸ ਦਾ ਮੋਟਰਸਾਈਕਲ ਬੀਐਸਐਫ ਦੀ ਗੱਡੀ ਨਾਲ ਟਕਰਾ ਗਿਆ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨਾਨਕ ਸਿੰਘ ਆਪਣੇ ਪਿੱਛੇ ਇੱਕ ਸਾਲ ਦੀ ਧੀ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਘਰ ਦਾ ਇੱਕੋ ਹੀ ਇੱਕ ਕਮਾਊ ਪੁੱਤ ਸੀ, ਜਿਹੜਾ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠਾ।
ਕੀ ਗੱਲ ਹੋਈ ਆ?
ਵੀਰ ਜੀ, ਦਿਹਾੜੀ ਗਿਆ ਸੀ ਭੈਣਾਂ ਨੂੰ ਲੈ ਕੇ ਤੇ ਆਣ ਕੇ ਰੋਟੀ ਖਾ ਕੇ ਤੇ ਆਂਦਾ, ਬੀਬੀ ਮੈਂ ਸੌਦਾ ਲੈ ਆਵਾਂ, ਖੰਡ ਥੋੜੀ ਥੋੜੀ ਹਟੀਆਂ ਲਿਆਈ ਦੀ ਹੈ।
ਅੱਛਾ
ਤੇ ਰੋਟੀ ਖਾ ਕੇ ਤੇ ਗੱਗੋਂ ਮੈਂ ਨੂੰ ਸੌਦਾ ਲੈਣ ਆਉਣ ਡਿਆ ਸੀ।
ਜੀ।
ਪੰਜ ਭੈਣ ਭਰਾ ਵਿਆਹੁਣ ਵਾਲੇ ਤੇ ਘਰ ਦੀ ਦੀ ਕਿੱਥੇ ਧੱਕਾ ਦਾਂਗੀ, ਛੇ ਸੱਤ ਮੇਰਾ ਨਾ ਪੈਲੀ ਨਾ ਬੰਨਾ, ਮੈਂ ਤਾਂ ਕਾਹੇ ਜੋਗੇ ਨੇ।
ਗੱਲ ਕੀ ਹੋਈ,
ਕੀ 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 ਗੱਲ ਹੋਈ ਆ ਹੁਣ?
ਲੱਗਾ ਪਤਾ ਕੱਚ ਵੱਜਾ?
ਕੱਚ ਵੱਜਾ, ਕੀ ਪਤਾ ਲੱਗਾ ਕੁਛ?
ਇਹ ਟਰਾਲੇ ਤੇ ਵੱਜਾ ਆਂਦੇ ਨੇ, ਪਤਾ ਨਹੀਂ ਜਾਂ ਹੁਣ ਇਹਨਾਂ ਦਾ ਕਸੂਰ ਜਾਂ ਕੀ ਪਤਾ, ਹੁਣ ਰੱਬ ਹੀ ਵੀਰ ਜੀ ਜਾਣਦਾ ਏ।
ਐਕਸੀਡੈਂਟ ਕਿਹੜੀ ਜਗ੍ਹਾ ਤੇ ਹੋਇਆ?
ਗੱਗੂ ਬਾਸ ਮੇਰਾ ਭਾਂਜਾ ਸੀ।
ਵੱਡੇ ਰੋਡ ਤੇ।
ਕੀ ਗੱਲ ਹੋਈ ਆ?
ਜੇ ਏਦਾਂ ਦਿਹਾੜੀ ਕਰਕੇ ਆਇਆ ਵਾ ਤੇ ਉਹ ਇਹਨਾਂ ਦੀ ਮਾਤਾ ਕਹਿੰਦੀ ਵੀ ਅਹ, ਜਾ ਕੇ ਪੁੱਤ ਸੌਦਾ ਲੈ ਆ ਜਾ ਕੇ।
ਹਾਂਜੀ।
ਉਹ ਸੌਦਾ ਲੈਣ ਗਿਆ ਵਾ ਤੇ ਉਧਰੋਂ ਫੌਜੀਆਂ ਦੀ ਗੱਡੀ ਆ ਰਹੀ ਸੀਗੀ। ਫੌਜੀਆਂ ਦੀ ਗੱਡੀ ਦੇ ਪਤਾ ਫੌਜੀਆਂ ਦੀ ਗੱਡੀ ਵੱਜੀ ਕਿ ਜਾਂ ਇਹ ਵੱਜੇ, ਇਹਨਾਂ ਨਹੀਂ ਪਤਾ। ਮੌਕੇ 'ਤੇ ਖਤਮ ਹੋ ਗਿਆ। ਹਾਂਜੀ।
ਤੇ ਹੁਣ ਹੁਣ ਕੀ ਹੋਇਆ? ਹੁਣ ਕਿੱਥੇ ਆ ਡੈਡ ਬੋਡੀ?
ਹੁਣ ਡੈਡ ਬਾਡੀ ਇਹਨਾਂ ਦੇ ਉਹਨਾਂ ਕੈਂਡੀ 'ਚ ਲਾਤੀ ਆ ਤੇ ਨਾਲ ਜੰਦਰਾ ਮਾਰਤਾ ਵਾ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਜੇ ਅਸੀਂ ਮੰਗ ਕਰਨੇ ਆ ਤੇ ਇਹਨਾਂ ਦੇ ਪਰਿਵਾਰ ਦਾ ਕੋਈ ਸੋਚਿਆ ਜਾਵੇ। ਇਹ ਪਰਿਵਾਰ ਬਹੁਤ ਹੀ ਮਾਤੜ ਆ।
ਬਹੁਤ ਹੀ ਗਰੀਬ ਆ ਇਹ ਪਰਿਵਾਰ।
ਕਿੰਨੀਆਂ ਭੈਣਾਂ ਦਾ ਭਰਾ ਸੀਗਾ?
ਇਹ ਪੰਜ ਭੈਣਾਂ ਦਾ ਭਰਾ ਸੀਗਾ।
ਕੱਲਾ ਕੱਲਾ ਸੀਗਾ?
ਕੱਲ ਇਹ ਇਹ ਪਹਿਲੀ ਮਾਂ ਤੋਂ ਹੀ, ਹਾਂ, ਦੋ ਇਹ ਆ, ਦੂਸਰੀ ਉਹਦੀ ਮਾਂ ਪਹਿਲੀ ਮਾਂ ਤੋਂ ਸੀਗਾ ਤੇ ਇਹਦੇ ਸਿਰ ਤੇ ਪਿਓ ਨੂੰ ਹਜੇ ਇੱਕ ਡੇਢ ਮਹੀਨਾ ਹੋਇਆ ਪਿਓ ਨੂੰ ਕ- ਅਹ ਖਤਮ ਹੋਏ ਨੂੰ।
Chardikla Time ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।